ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅਨੂਪ ਸਿੰਘ ਮੈਣੀ ਹੈ ਜੀ। ਮੈਂ ਬਤੌਰ ETT teacher ਸਰਕਾਰੀ ਐਲੀਮੈਂਟਰੀ ਸਕੂਲ ਦੇਸੂਵਾਲਾ, ਤਰਨਤਾਰਨ ਜ਼ਿਲ੍ਹੇ ਵਿੱਚ ਜੌਬ ਕਰ ਰਿਹਾ ਜੀ। ਸਰ, ਕਹਿੰਦੇ ਹੁੰਦੇ ਆ ਕਿ ਕਿਸੇ ਚੀਜ਼ ਨੂੰ ਚੇਂਜ ਕਰਨਾ ਹੋਵੇ ਨਾ, ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਆਪਣੇ ਆਪ ਤੋਂ ਹੁੰਦੀ ਹੈ। ਤੁਸੀਂ ਉਹ ਸਰ ਉਸ ਸ਼ੁਰੂਆਤ ਦੇ ਲਈ ਮੈਨੂੰ ਇੱਕ ਮੌਕਾ ਦਿੱਤਾ। ਮੈਂ ਉੱਥੇ ਜਦੋਂ ਗਿਆ ਤੇ ਉਹ ਮੈਂ ਆਪਣੇ ਆਪ 'ਚ ਆ ਕੇ ਚੇਂਜ ਵੇਖਦਾ। ਮੇਰੀ ਪਰਸਨੈਲਿਟੀ 'ਚ, ਜਿਵੇਂ ਸਰ ਨੇ ਪਹਿਲਾਂ ਗੱਲ ਕੀਤੀ ਕਿ ਇਹਨਾਂ ਸਾਰਿਆਂ ਦੀ ਪਰਸਨੈਲਿਟੀ 'ਚ ਚੇਂਜਸ ਆ ਗਏ, ਮੇਰੇ 'ਚ ਵੀ ਆ ਗਏ। ਨਜ਼ਰੀਆ ਬਦਲ ਗਿਆ। ਟੀਚਰਸ ਉਹੀ ਨੇ ਮੇਰੇ ਨਾਲ ਕੰਮ ਕਰ ਰਹੇ, ਮੇਰੇ ਨਾਲ ਬੱਚੇ ਉਹੀ ਨੇ, ਪੇਰੈਂਟਸ ਉਹੀ ਨੇ। ਉਹਨਾਂ ਨਾਲ ਗੱਲਬਾਤ ਕਰਨ ਦਾ, ਉਹਨਾਂ ਨਾਲ ਪੜ੍ਹਾਉਣ ਦਾ ਤਕਨੀਕ ਬਦਲ ਗਈ, ਨਜ਼ਰੀਆ ਬਦਲ ਗਿਆ ਉਹਨਾਂ ਚੀਜ਼ਾਂ ਨੂੰ, ਮੁਸ਼ਕਲਾਂ ਨੂੰ ਹੱਲ ਕਰਨ ਦਾ। ਸਰ, ਉੱਥੇ ਜਾ ਕੇ ਅਸੀਂ ਵੇਖਿਆ ਕਿ ਉਹ ਬੱਚੇ ਦੇ ਵਿੱਚ ਨਾ ਫਿਨਿਸ਼ ਲੈਂਗੁਏਜ ਨੂੰ ਭਰਦੇ, ਫਿਨਿਸ਼ ਚੀਜ਼ ਭਰਦੇ ਕਿ ਤੁਸੀਂ ਫਿਨਿਸ਼ ਪੀਪਲ ਹੋ। ਤੁਸੀਂ ਉੱਥੇ ਜਿਵੇਂ ਆਪਾਂ ਪੰਜਾਬੀ ਨੂੰ ਬਹੁਤ ਸਾਰੇ ਪਿਆਰ ਕਰਦੇ ਆ, ਉਹ ਫਿਨਿਸ਼ ਲੈਂਗੁਏਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਹ ਤੁਹਾਡੇ ਨਾਲ ਗੱਲ ਕਰਨੀ ਸ਼ੁਰੂ ਕਰਨਗੇ, ਪਹਿਲਾਂ ਫਿਨਿਸ਼ ਲੈਂਗੁਏਜ 'ਚ ਗੱਲਬਾਤ ਕਰਨੀ ਸ਼ੁਰੂ ਕਰਨਗੇ। ਉੱਥੋਂ ਦੀ ਲੈਂਗੁਏਜ ਨੂੰ ਫਿਨਿਸ਼ ਲੈਂਗੁਏਜ ਕਹਿੰਦੇ ਆ। ਉਹ ਜਦੋਂ ਗੱਲਬਾਤ ਸ਼ੁਰੂ ਕਰਦੇ ਆ, ਤੁਸੀਂ ਉਸ ਗੱਲ ਨੂੰ ਨਹੀਂ ਸਮਝ ਪਾਏ, then ਉਹ ਤੁਹਾਡੀ ਲੈਂਗੁਏਜ ਤੇ ਆਉਣਗੇ ਜਾਂ ਇੰਗਲਿਸ਼ ਲੈਂਗੁਏਜ ਤੇ ਆਉਣਗੇ, ਪਹਿਲਾਂ ਉਹ ਫਿਨਿਸ਼ ਤੇ ਰਹਿੰਦੇ ਆ। ਮੈਂ ਇਹ ਚੀਜ਼ ਦੇਖਦਾ। ਦੂਸਰੀ ਗੱਲ ਸਰ, ਉੱਥੇ ਜੋਇਫੁਲ ਲਰਨਿੰਗ ਬਹੁਤ ਜ਼ਿਆਦਾ ਕੀਤੀ ਜਾਂਦੀ ਆ। ਬੱਚਿਆਂ ਨੂੰ ਪੱਤਿਆਂ ਨਾਲ ਪੜ੍ਹਾਈ ਜਾਂਦੇ ਆ ਜੀ, ਡੇਲੀ ਰੂਟੀਨ ਦੀਆਂ ਚੀਜ਼ਾਂ ਨਾਲ ਪੜ੍ਹਾਈ ਜਾਂਦੇ ਆ ਸਰ। ਕੱਚੇ ਸਕੂਲ ਜਿਹੜੇ ਬਾਹਰਲੇ ਪਾਸੇ ਆ ਸਰ, ਉੱਥੇ ਉਹਨਾਂ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਮੌਸਮ ਹੋਵੇ, ਠੰਡ ਬਹੁਤ ਆ ਵੈਸੇ ਉੱਥੇ, ਪਰ ਉਹ ਬਾਹਰ ਜਦੋਂ ਜਾਂਦੇ ਆ ਤੇ ਉਹਨਾਂ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਮੌਸਮ ਹੋਵੇ, ਉੱਥੇ ਉਹਨਾਂ ਨੇ ਲੈ ਕੇ ਜਾਣਾ ਆ ਤੇ ਉੱਥੇ ਟੀਮ ਵਰਕ ਨਾਲ, ਲਾਈਕ ਇੱਕ ਬਾਲਟੀ ਰੱਖੀ ਆ, ਉਹਦੇ ਵਿੱਚ ਸਰ ਬੇਲਚੇ ਛੋਟੇ ਛੋਟੇ ਬੱਚਿਆਂ ਲਈ, 3-3 ਸਾਲ ਦੇ ਬੱਚਿਆਂ ਲਈ ਬਣਾਏ ਹੋਏ ਉਹਨਾਂ ਨੇ। ਉਹ ਆਪੇ ਉਹਨੂੰ ਭਰਦੇ ਆ, ਉਹਨੂੰ ਕਾਊਂਟ ਕਰਦੇ ਆ, ਉਹਨੂੰ ਬਾਲਟੀ ਨੂੰ ਜਿਹੜਾ ਆ ਕਿੰਨਾ ਟਾਈਮ ਲੱਗਾ, ਜਦੋਂ ਤੁਸੀਂ ਦੋ ਜਣਿਆਂ ਨੇ ਕੰਮ ਕੀਤਾ ਫਿਰ ਕਿੰਨਾ ਟਾਈਮ ਲੱਗਾ, ਜਦੋਂ ਇੱਕ ਜਣੇ ਨੇ ਕੰਮ ਕੀਤਾ ਉਦੋਂ ਕਿੰਨਾ ਟਾਈਮ ਲੱਗਾ। ਲਾਈਕ ਟੀਮ ਵਰਕ ਵੀ ਹੋ ਗਿਆ, ਉਹਨਾਂ ਦੀ ਫਿਜ਼ੀਕਲ ਡਿਵੈਲਪਮੈਂਟ ਤੇ ਵੀ ਕੰਮ ਕਰਦੇ ਆ। ਸਰ, ਉਸੇ ਚੀਜ਼ ਨੂੰ ਅਸੀਂ ਇੱਥੇ ਆ ਕੇ ਇੰਪਲੀਮੈਂਟ ਕੀਤਾ। ਐਂਡ ਸਰ, ਲਾਈਕ ਮਾਪੇ, ਜਿਵੇਂ ਮਨਮੀਤ ਸਰ ਨੇ ਕਿਹਾ ਕਿ ਮਾਪਿਆਂ ਨੇ ਗੱਲਬਾਤ ਕੀਤੀ, ਮਾਪਿਆਂ ਤੱਕ ਇਹ ਚੀਜ਼ ਪਹੁੰਚੀ ਕਿ ਹਾਂ, ਸਾਡੇ ਡਿਪਾਰਟਮੈਂਟ ਦੇ ਟੀਚਰਸ ਨੂੰ ਫਿਨਲੈਂਡ ਭੇਜਿਆ ਗਿਆ ਐਂਡ ਉੱਥੋਂ ਕੀ ਸਿੱਖ ਕੇ ਆਏ। ਸਰ, ਸਾਡੇ SMC committee ਆ, ਮੈਂ ਉਹਨਾਂ ਨਾਲ ਮੀਟਿੰਗ ਕੀਤੀ ਤਾਂ ਸਰ ਬਹੁਤ ਜ਼ਿਆਦਾ ਉਹ ਖੁਸ਼ ਸੀਗੇ। ਐਂਡ ਮੈਂ ਸੱਚੀ ਦੱਸਾਂ, ਮੇਰੇ ਸਕੂਲ ਦੀ ਪੰਜ ਬੱਚਿਆਂ ਦੀ ਐਨਰੋਲਮੈਂਟ ਵੱਧ ਗਈ ਹੈ ਜੀ ਉਸ ਤੋਂ ਬਾਅਦ ਵਿੱਚ ਹੀ, ਮਤਲਬ ਇਹ ਜਦੋਂ ਇੱਕ ਮੀਟਿੰਗ ਦੇ ਨਾਲ ਹੀ। ਐਂਡ ਮਤਲਬ ਇਹ ਮੈਨੂੰ ਐ ਲੱਗਦਾ ਬਹੁਤ ਵੱਡੀ ਅਚੀਵਮੈਂਟ ਹੈ ਜੀ, ਜਿੱਥੇ ਗਵਰਨਮੈਂਟ ਸਕੂਲ ਵੱਲ ਸਾਰੇ ਬੱਚੇ ਆ ਰਹੇ ਨੇ। ਸਰ, ਉੱਥੋਂ ਉਸ ਤੋਂ ਇਲਾਵਾ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ ਕਿ ਇਸ ਚੀਜ਼ ਨੂੰ ਅੱਗੇ ਵੀ ਹੋਰ ਇੰਪਲੀਮੈਂਟ ਕਰਾਂਗੇ। ਧੰਨਵਾਦ ਜੀ।